ਮੇਰਾ ਨਾਮ ਜੋਗਾ ਸਿੰਘ, ਵਾਈਸ ਪ੍ਰਧਾਨ ਇੱਕ ਸੌ ਅੱਠ ਐਸੋਸੀਏਸ਼ਨ ਯੂਨੀਅਨ ਪੰਜਾਬ, ਜੋ ਕਿ ਅ, ਲਗਾਤਾਰ ਕੰਪਨੀ ਜਿਹੜੀ ਹੈ ਗਿਆਰਾਂ ਸਾਲਾਂ ਤੋਂ ਸਾਡੇ ਨਾਲ ਧੱਕਾ ਕਰਦੀ ਆ ਰਹੀ ਹੈ। ਜਿਹੜਾ ਲੇਬਰ ਕੋਰਟ, ਜੋ ਲੇਬਰ ਦਾ ਲੇਬਰ ਕਮਿਸ਼ਨ ਦਾ ਆਰਡਰ ਹੈ, ਉਹ ਅੱਠ ਘੰਟੇ ਡਿਊਟੀ ਦਾ ਹੈ। ਹਾਲਾਂਕਿ ਚਾਰ ਘੰਟੇ ਸਾਡਾ ਤਾਂ ਓਵਰ ਟਾਈਮ ਪਹਿਲਾਂ ਹੀ ਖਾ ਰਹੇ ਹੈ। ਜਿਹੜੀ ਵੀਕਲੀਆਂ ਚਾਰ ਛੁੱਟੀਆਂ ਸਾਡੀਆਂ ਬਣ ਰਹੀਆਂ ਨੇ, ਇਹ ਸਾਨੂੰ ਉਹ ਵੀ ਹੁਣ ਖਾਣ ਦਾ ਕੋਸ਼ਿਸ਼ ਕਰ ਰਹੀਆਂ ਨੇ। ਉਹਦਾ ਫਰਮਾਨ ਜਾਰੀ ਹੋ ਚੁੱਕਾ ਹੈ ਵੀ ਜਿਹੜਾ ਚਾਰ ਛੁੱਟੀਆਂ ਵੀਕਲੀ ਡਿਊਟੀ ਨਹੀਂ ਕਰੂਗਾ, ਉਹਨੂੰ ਟਰਮੀਨੇਸ਼ਨ ਜਾਂ ਉਹਦੀ ਟ੍ਰਾਂਸਫਰ ਕੀਤੀ ਜਾਊਗੀ। ਪਿਛਲੇ ਕਈ ਸਾਲਾਂ ਤੋਂ ਸਾਡਾ ਓਵਰ ਟਾਈਮ ਖਾ ਰਹੇ ਨੇ, ਪਲੱਸ ਜਿਹੜੀ ਬਣਦੀ ਤਨਖਾਹ ਆ, ਉਹ ਵੀ ਸਾਡੀ ਟਾਈਮ 'ਤੇ ਨਹੀਂ ਆ ਰਹੀ। ਹੁਣ ਜਿਹੜੀ ਅੱਜ ਚਾਰ ਤਰੀਕ ਦਾ ਜਿਹੜਾ ਚੈੱਕ ਸਾਡਾ ਉਹ ਰਿਲੀਜ਼ ਹੋ ਚੁੱਕਿਆ, ਪਰ ਕੰਪਨੀ ਹੈ ਅੱਜ ਅੱਠ ਤਰੀਕ ਹੋ ਰਹੀ, ਜਿਹੜੀ ਸੈਲਰੀ ਆਪਣੇ ਕੋਲ ਰੱਖੀ ਬੈਠੀ ਹੈ, ਪਰ ਸਾਨੂੰ ਤਨਖਾਹ ਜਿਹੜੀ ਇਸ਼ੂ ਨਹੀਂ ਕਰ ਰਹੀ ਹੈਗੀ।
ਮੈਂ ਮਣੀ ਕੁਮਾਰ, ਪੰਜਾਬ ਪ੍ਰਧਾਨ, ਇੱਕ ਸੌ ਅੱਠ Ambulance ਯੂਨੀਅਨ ਪੰਜਾਬ।
ਮੈਨੇਜਰ, ਕਿਹੜੀ ਗੱਲ ਲਈ ਪੁਤਲਾ ਫੂਕਿਆ ਗਿਆ ਵਾ ਕੰਪਨੀ ਦਾ?
ਕੰਪਨੀ ਦਾ ਪੁਤਲਾ ਪੁਤਲਾ ਹੀ ਫੂਕਿਆ ਹੈ ਜੀ ਪੀ ਐਚ ਮਨੀਸ਼ ਬੱਤਰਾ ਜੀ, ਜੋ ਕਿ ਚੌਦਾਂ ਸਾਲਾਂ ਤੋਂ ਸਾਡੇ ਮ- ਮੁਲਾਜ਼ਮਾਂ ਨਾਲ ਜਿਹੜੀਆਂ ਵਾ ਧੱਕੇਸ਼ਾਹੀਆਂ ਮਤਲਬ ਚੌਦਾਂ ਸਾਲਾਂ ਤੋਂ ਕਰਦੇ ਆ ਰਹੇ ਆ। ਹੁਣ ਇਹਨਾਂ ਨੇ ਹੁਣ ਪੰਜਾਬ ਸਰਕਾਰ ਨੇ ਜਿਹੜੀਆਂ ਵਾ ਇਕੱਤੀ ਇੱਕ ਸੌ ਅੱਠ ਐਂਬੂਲੈਂਸਾਂ ਜਿਹੜੀਆਂ ਵਾ ਉਹ ਲਾਂਚ ਕਰਨੀਆਂ ਵਾ ਜੀ। ਉਹਦੇ ਲਈ ਸਟਾਫ ਕਿਹੜਾ ਸਟਾਫ ਜੀ ਸੌ ਤੋਂ ਡੇਢ ਸੌ ਮੁਲਾਜ਼ਮ ਜਿਹੜਾ ਉਹਦੇ ਲਈ ਇਹਨਾਂ ਨੇ ਹਾਇਰ ਕਰਨਾ ਸੀ, ਉਹ ਜਿਹੜਾ ਕਿ ਐਚ ਆਰ ਡਿਪਾਰਟਮੈਂਟ ਤੋਂ ਉਹ ਜਿਹੜਾ ਸਟਾਫ ਨਹੀਂ ਹਾਇਰ ਹੋ ਰਿਹਾ। ਹੁਣ ਇਹਨਾਂ ਨੇ ਨਵਾਂ ਫਰਮਾਨ ਜਾਰੀ ਕਰਤਾ ਹੈ ਜੀ, ਜਿਵੇਂ ਕਿ ਅਸੀਂ ਮਹੀਨੇ ਦੇ ਵਿੱਚ ਛੱਬੀ ਦਿਨ ਛੱਬੀ ਦਿਨ ਕੰਮ ਕਰਦੇ ਹਾਂ ਜੀ ਅਤੇ ਸਾਨੂੰ ਛੱਬੀ ਦਿਨ ਦੀ ਤਨਖਾਹ ਮਿਲਦੀ ਹੈ ਜੀ। ਹੁਣ ਇਹਨਾਂ ਨੇ ਆਪਣੇ ਜਿਹੜੇ ਕਲਸਟਰ ਮੈਨੇਜਰ ਹੁੰਦੇ, ਜ਼ਿਲ੍ਹਾ ਮੈਨੇਜਰ, ਉਹਨਾਂ ਨੂੰ ਕਿਹਾ ਵਾ ਜੀ ਹਰ ਇੱਕ ਮੁਲਾਜ਼ਮ ਤੋਂ ਤੀਹ ਦੇ ਤੀਹ ਦਿਨ ਡਿਊਟੀ ਲੈਣੀ ਹੈ ਜੀ। ਜੇ ਕੋਈ ਡਿਊਟੀ ਨਹੀਂ ਕਰਦਾ, ਉਹਨਾਂ ਨੂੰ ਜਾਂ ਤਾਂ ਉਹਨਾਂ ਦੀ ਟਰਾਂਸਫਰ ਕੀਤੀ ਜਾਵੇ ਦੋ ਢਾਈ ਸੌ ਕਿਲੋਮੀਟਰ ਜਾਂ ਉਹਨਾਂ ਨੂੰ ਟਰਮੀਨੇਟ ਕੀਤਾ ਜਾਵੇ। ਮਤਲਬ ਇਹਨਾਂ ਦੀਆਂ ਚੌਦਾਂ ਸਾਲਾਂ ਤੋਂ ਜਿਹੜੀਆਂ ਜੀ ਇਹ ਮੁਲਾਜ਼ਮਾਂ ਨਾਲ ਧੱਕੇਸ਼ਾਹੀਆਂ ਉੱਦਾਂ ਦੀਆਂ ਉੱਦਾਂ ਹੀ ਆ ਜੀ। ਮੈਂ ਮਣੀ ਕੁਮਾਰ, ਪੰਜਾਬ ਪ੍ਰਧਾਨ, ਇੱਕ ਸੌ ਅੱਠ Ambulance ਯੂਨੀਅਨ ਪੰਜਾਬ।
ਮੈਨੇਜਰ, ਕਿਹੜੀ ਗੱਲ ਲਈ ਪੁਤਲਾ ਫੂਕਿਆ ਗਿਆ ਵਾ ਕੰਪਨੀ ਦਾ?
ਕੰਪਨੀ ਦਾ ਪੁਤਲਾ ਪੁਤਲਾ ਹੀ ਫੂਕਿਆ ਹੈ ਜੀ ਪੀ ਐਚ ਮਨੀਸ਼ ਬੱਤਰਾ ਜੀ, ਜੋ ਕਿ ਚੌਦਾਂ ਸਾਲਾਂ ਤੋਂ ਸਾਡੇ ਮ- ਮੁਲਾਜ਼ਮਾਂ ਨਾਲ ਜਿਹੜੀਆਂ ਵਾ ਧੱਕੇਸ਼ਾਹੀਆਂ ਮਤਲਬ ਚੌਦਾਂ ਸਾਲਾਂ ਤੋਂ ਕਰਦੇ ਆ ਰਹੇ ਆ। ਹੁਣ ਇਹਨਾਂ ਨੇ ਹੁਣ ਪੰਜਾਬ ਸਰਕਾਰ ਨੇ ਜਿਹੜੀਆਂ ਵਾ ਇਕੱਤੀ ਇੱਕ ਸੌ ਅੱਠ ਐਂਬੂਲੈਂਸਾਂ ਜਿਹੜੀਆਂ ਵਾ ਉਹ ਲਾਂਚ ਕਰਨੀਆਂ ਵਾ ਜੀ। ਉਹਦੇ ਲਈ ਸਟਾਫ ਕਿਹੜਾ ਸਟਾਫ ਜੀ ਸੌ ਤੋਂ ਡੇਢ ਸੌ ਮੁਲਾਜ਼ਮ ਜਿਹੜਾ ਉਹਦੇ ਲਈ ਇਹਨਾਂ ਨੇ ਹਾਇਰ ਕਰਨਾ ਸੀ, ਉਹ ਜਿਹੜਾ ਕਿ ਐਚ ਆਰ ਡਿਪਾਰਟਮੈਂਟ ਤੋਂ ਉਹ ਜਿਹੜਾ ਸਟਾਫ ਨਹੀਂ ਹਾਇਰ ਹੋ ਰਿਹਾ। ਹੁਣ ਇਹਨਾਂ ਨੇ ਨਵਾਂ ਫਰਮਾਨ ਜਾਰੀ ਕਰਤਾ ਹੈ ਜੀ, ਜਿਵੇਂ ਕਿ ਅਸੀਂ ਮਹੀਨੇ ਦੇ ਵਿੱਚ ਛੱਬੀ ਦਿਨ ਛੱਬੀ ਦਿਨ ਕੰਮ ਕਰਦੇ ਹਾਂ ਜੀ ਅਤੇ ਸਾਨੂੰ ਛੱਬੀ ਦਿਨ ਦੀ ਤਨਖਾਹ ਮਿਲਦੀ ਹੈ ਜੀ। ਹੁਣ ਇਹਨਾਂ ਨੇ ਆਪਣੇ ਜਿਹੜੇ ਕਲਸਟਰ ਮੈਨੇਜਰ ਹੁੰਦੇ, ਜ਼ਿਲ੍ਹਾ ਮੈਨੇਜਰ, ਉਹਨਾਂ ਨੂੰ ਕਿਹਾ ਵਾ ਜੀ ਹਰ ਇੱਕ ਮੁਲਾਜ਼ਮ ਤੋਂ ਤੀਹ ਦੇ ਤੀਹ ਦਿਨ ਡਿਊਟੀ ਲੈਣੀ ਹੈ ਜੀ। ਜੇ ਕੋਈ ਡਿਊਟੀ ਨਹੀਂ ਕਰਦਾ, ਉਹਨਾਂ ਨੂੰ ਜਾਂ ਤਾਂ ਉਹਨਾਂ ਦੀ ਟਰਾਂਸਫਰ ਕੀਤੀ ਜਾਵੇ ਦੋ ਢਾਈ ਸੌ ਕਿਲੋਮੀਟਰ ਜਾਂ ਉਹਨਾਂ ਨੂੰ ਟਰਮੀਨੇਟ ਕੀਤਾ ਜਾਵੇ। ਮਤਲਬ ਇਹਨਾਂ ਦੀਆਂ ਚੌਦਾਂ ਸਾਲਾਂ ਤੋਂ ਜਿਹੜੀਆਂ ਜੀ ਇਹ ਮੁਲਾਜ਼ਮਾਂ ਨਾਲ ਧੱਕੇਸ਼ਾਹੀਆਂ ਉੱਦਾਂ ਦੀਆਂ ਉੱਦਾਂ ਹੀ ਆ ਜੀ।